ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਗਾਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਮੱਝਾਂ ਦੋਵੇਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੋ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ ਹਾਂਜੀ। ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਕਰੇ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਅੱਜ ਦੋ, ਠੀਕ ਆ, ਠੀਕ ਆ।
ਹਾਂਜੀ, ਦੋ ਸੂਈਆਂ ਭਾਜੀ ਝੋਟੀਆਂ, ਇੱਕ ਵੈੜ ਆ, ਬੱਚਾ ਨਹੀਂ ਜਿਹਦਾ ਹੈਗਾ। ਹਾਂਜੀ ਹਾਂਜੀ ਭਾਜੀ।
ਚਲੋ ਫਿਰ ਸ਼ੁਰੂਆਤ ਆ ਝੋਟੀ ਤੋਂ ਹੀ ਆਪਾਂ ਕਰ ਲਈਏ।
ਇਹ ਪਹਿਲਾ ਸੂਆ ਯਾਰ ਭਾਜੀ ਝੋਟੀ, ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੋ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਠੀਕ ਹੈ ਜੀ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ ਹਾਂਜੀ। ਦੁੱਧ ਦਾ ਭਾਜੀ ਬਾਰਾਂ ਕਿਲੋ ਹੋਊਗਾ, ਕੋਈ ਗਿਆਰਾਂ ਕਿਲੋ ਆਪਾਂ ਠੰਡਾ ਕਰਕੇ ਮੰਨੇ।
ਅੱਛਾ, ਬਿਲਕੁਲ ਚਵਾ ਦੋਗੇ ਘਰੋਂ?
ਨਾ ਨਾ ਭਾਜੀ, ਦੋ ਟਾਈਮ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਦੁੱਧ ਦੀ ਕੋਈ ਵੀਰ ਆਪਣੀ ਆਪ ਹੱਥੀਂ ਚਵਾਈ ਕਰਕੇ ਖੜੇ, ਜੇ ਕੋਈ ਵੀਰ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲੇ, ਉਹ ਜ਼ਿੰਮੇਵਾਰੀ ਤੁਹਾਡੀ ਆਪਣੀ ਆ।
ਐ ਕੁੰਡੀ ਕੰਡੀ ਝੋਟੀ, ਚੰਗੀ ਝੋਟੀ ਭਾਜੀ, ਕੁੰਡੀ ਕੰਡੀ।
ਬਾਕੀ ਇਹ ਆ ਵੀ ਝੋਟੀ ਸੋਹਣੀ ਆ, ਫੱਬਦੀ ਆ ਜਿਹੜੀ।
ਇਹ ਹਰ ਭਾਜੀ ਉਹਨਾਂ ਨੇ ਉਧਰੋਂ ਝੋਟੀ ਜਾਂਦੀ ਸੀ ਗੱਭਣ।
ਠੀਕ ਆ,
ਹਾਂਜੀ ਹਾਂਜੀ। ਬਾਕੀ ਠੰਡੀ ਸੰਡੀ ਬੜੀ ਹੈ ਝੋਟੀ।
ਜਵਾਬ ਵਿਖਾ ਦਈਏ ਵੀਰ ਜੀ, ਬੱਚਾ ਲਾ ਕੇ।
ਦਿਖਾ ਦਿਓ, ਦਿਖਾ ਦਿਓ। ਤੇ ਕਿੰਨਾ ਮੁੱਲ ਰੱਖਣਾ ਫਿਰ ਇਹਦਾ ਆਪਾਂ?
ਮੁੱਲ ਹਰੀ ਭਾਜੀ ਇਹੋ ਜਿਹੀਆਂ ਝੋਟੀਆਂ ਦਾ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਵੀ ਕਰੀ ਜਾਂਦੇ ਜੋ,
ਹਾਂਜੀ,
ਤੇ ਝੋਟੀ ਆਪਾਂ ਦੇ ਦਾਂਗੇ ਪੂਰੇ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ ਦੇ ਦੋਗੇ?
ਹਾਂਜੀ ਭਾਜੀ, ਦੋ ਹਜ਼ਾਰ ਵਿੱਚ ਭਾਜੀ ਛੋਟ ਕਰ ਦਾਂਗੇ, ਦੇ ਦਾਂਗੇ ਭਾਜੀ, ਕਰ ਦਾਂਗੇ ਭਾਜੀ ਮਾਨ ਤਾਨ।
ਅਠਾਹਠ ਦੀ ਦੇ ਦੋਗੇ? ਤੇ ਦੁੱਧ ਗਿਆਰਾਂ ਲੀਟਰ ਘਰੋਂ ਚਵਾ ਦੋਗੇ ਬਿਲਕੁਲ?
ਚਵਾ ਕੇ ਭਾਜੀ ਦੋ ਟਾਈਮ ਆਪਣੀ ਖੜੇ ਕੋਈ ਤਸੱਲੀ ਕਰਕੇ।
ਠੀਕ ਹੈ ਜੀ,
ਅਰੇ ਭਾਈ ਝੋਟੀ ਵਧੇਗੀ ਮੈਲਾ ਮੂਲਾ ਮਾਰ ਕੇ।
ਠੀਕ ਹੈ ਜੀ। ਤੇ ਮਗਰ ਇਹਦੇ ਕੱਟਾ ਜੇ?
ਕੱਟਾ ਕੱਟਾ ਜੀ ਭਾਜੀ।
ਠੀਕ ਜੀ, ਦਿਖਾ ਦਿਓ ਚਵਾ ਫਿਰ।
ਜਵਾਬ ਦੇ ਵੀਰ ਜੀ ਰੂ ਵਰਗੀ ਪੋਲੀ ਝੋਟੀ ਚੋਂ
ਹੈਗੀ ਵੀ ਠੰਡੀ ਸੀਲ ਆ ਪੂਰੀ, ਚਵਾ ਵੀ ਬਿਲਕੁਲ ਸਾਫ਼ ਹੈ। ਠੀਕ ਹੈ ਜੀ,
ਐ ਮੋਟੀ ਧਾਰ ਪਾਈ, ਠੰਡੀ ਸੀ ਝੋਟੀ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੀ,
ਇਹ ਵੀ ਭਾਜੀ ਸੂਈ ਜੇ ਮੱਝ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਭਾਜੀ, ਕੱਟਾ ਜੋ ਇਹਦੇ ਮਗਰ ਵੀ।
ਇਹਦੇ ਨਾਲ ਵੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੀ ਹੈ।
ਹਾਂਜੀ ਭਾਜੀ।
ਬਾਈ ਕੱਦ ਕਾਠ ਚੰਗਾ ਜੀ ਭਾਜੀ ਮੱਝ।
ਲੈ ਜਾਓ ਵੀਰ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਦੁੱਧ ਹਾਰੀ ਭਾਜੀ ਗਿਆਰਾਂ ਬਾਰਾਂ ਕਿਲੋ ਚਵਾਈ ਜਾਊ ਔਰ ਨੌ ਕਿਲੋ ਆਪਾਂ ਠੰਡਾ ਕਰਕੇ ਦੁੱਧ ਮੰਨੇ।
ਪੱਕਾ ਦੁੱਧ ਜਿਹੜਾ ਹੈਗਾ।
ਭਾਵੇਂ ਦੁੱਧ ਲਾ ਲੇ, ਭਾਵੇਂ ਕੋਈ ਬੌਲਾ ਲਾ ਲੇ, ਪੰਜ ਛੇ ਦਿਨ ਹੋਏ ਸੂਈ ਨੂੰ।
ਠੀਕ ਆ।
ਇਹਦਾ ਵੀ ਜਵਾਬ ਵਿਖਾ ਦੇਣਾ।
ਹਾਂਜੀ ਭਾਜੀ, ਚਵਾ ਇਹਦਾ ਵਿਖਾ ਦਿੰਦੇ ਜੀ।
ਤੇ ਬੱਚਾ ਇਹਦਾ ਵੀ ਕਹਿੰਦੇ ਕਿ ਇੱਕ ਵਾਰੀ ਲਾ ਕੇ ਦਿਖਾ ਦਈਏ।
ਬਾਕੀ ਵੱਡੇ ਕੱਦ ਕਾਠ ਵਾਲੀ ਮੈਂ ਜੋ।
ਤੇ ਹੁਣ ਪੱਕਾ ਕਿੰਨਾ ਤਿਆਰ ਦੱਸਿਆ ਮੌਕੇ ਤੇ?
ਦੁੱਧ ਭਾਈ ਦਸ ਹੀ ਹੋਊ, ਭਾਵੇਂ ਦੁੱਧ ਲਾ ਲੇ ਕੋਈ ਬੌਲਾ ਲਾ ਲੇ, ਪਰ ਨੌ ਕਿਲੋ ਆਪਣਾ ਕੋਈ ਠੰਡਾ ਕਰਕੇ ਮੰਨੇ।
ਠੀਕ ਆ।
ਹਾਂਜੀ ਭਾਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਈ ਗਿਆਰਾਂ ਬਾਰਾਂ ਕਿਲੋ ਖੁੱਲਾ ਚਵਾਈ ਜਾਊ, ਮੈਂ ਵੱਡੀ ਆ।
ਤੇ ਇਹਦਾ ਮੁੱਲ?
ਮੁੱਲ ਹਾਰੀ ਭਾਜੀ ਭਾਵੇਂ ਇਹਦਾ ਕਰ ਲਈਏ ਪਚਵੰਜਾ, ਪੂਰੇ ਪੰਜਾਹ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ ਦੇ।
ਦੋ ਹਜ਼ਾਰ ਭਾਈ ਛੋਟ ਕਰ ਦਾਂਗੇ,
ਠੀਕ ਆ।
ਅੜਤਾਲੀ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਦੇ ਦੇਣੀ ਆ ਜਿਹੜੀ।
ਹਾਂਜੀ ਭਾਜੀ।
ਠੀਕ ਹੈ ਜੀ। ਮੈਂ ਥਾਣੇ ਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ।
ਚੋਣ ਭਾਜੀ ਇਹ ਵੀ ਬੜੀ ਸਾਫ਼ ਜੇ, ਐ ਪੋਲੀ ਰੂੰ ਵਰਗੀ। ਜਵਾਬ ਪਸਮਾ ਦਾ ਨਹੀਂ ਭਾਜੀ ਕੋਈ ਡੰਗਰ ਮਾੜਾ ਲਿਆਈਦਾ।
ਠੀਕ ਹੈ ਜੀ। ਤੇ ਹੁਣ ਗਾਂ ਆਪਣੇ ਕੋਲ ਇੱਕ ਰਹਿ ਗਈ ਐਂਡ ਤੇ, ਇਹ ਵੀ ਤੁਹਾਨੂੰ ਦਿਖਾ ਦੀ।
ਗਾਂ ਦਾ ਵੀ ਭਾਜੀ ਬੱਚਾ ਨਹੀਂ ਜੋ ਹੈਗਾ।
ਇਹ ਬੱਚੇ ਤੋਂ ਬਿਨਾਂ ਹੀ ਆ ਤੇ ਬਾਕੀ ਹੈ ਜਿਹੜੀ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ। ਕੱਦ ਕਾਠ ਸ਼ਾਹੀ ਹਾਲ ਚ ਭਾਈ, ਠੰਡੀ ਸੀਲ ਜੋ।
ਠੀਕ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਪੱਕਾ?
ਦੁੱਧ ਵਾਲੀ ਭਾਈ ਇਹ ਦਸ ਕਿਲੋ ਹੋਊਗਾ, ਨੌ ਕਿਲੋ ਆਪਾਂ ਠੰਡਾ ਕਰਕੇ ਮੰਨੇ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ ਭਾਜੀ।
ਜਾਂ ਜੀ।
ਬਾਈ ਕੱਦ ਕਾਠ ਭਾਜੀ
ਤੇ ਇਹਦਾ ਮੁੱਲ ਫਿਰ?
ਮੁੱਲ ਹਾਰੀ ਭਾਜੀ ਇਹਦਾ ਵੀਹ ਹਜ਼ਾਰ ਕਰਦੇ ਜੋ।
ਅੱਛਾ,
ਹਾਂਜੀ, ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਉੱਨੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਉੱਨੀ ਹਜ਼ਾਰ ਦੀ ਦੇ ਦੇਣੀ।
ਥਾਂ ਥੁਣ ਭਾਜੀ ਬੜਾ
ਬਾਕੀ
ਮੌਕੇ ਤੇ ਹੋਰ ਕਰ ਦੋਗੇ ਮਾਨਤਨ?
ਚੰਗਾ।
ਕਰ ਦਾਂਗੇ ਭਾਜੀ ਮਾਨ ਤਾਨ ਥੋੜਾ ਬਹੁਤਾ।
ਠੀਕ ਆ।
ਹਾਂਜੀ ਭਾਜੀ।
ਤੇ ਹੁਣ ਪੱਕਾ ਦੁੱਧ ਕਿੰਨਾ ਚਵਾ ਦੋਗੇ?
ਨੌ ਕਿਲੋ ਭਾਜੀ, ਠੰਡੀ ਸੀਲ ਆ, ਤਾਂ ਡਰਦੀ ਥੋੜਾ ਕੈਮਰੇ ਤੋਂ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ। ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਵਾ ਨਾ।
ਸੰਘਣਾ ਭਾਜੀ ਮੱਝਾਂ ਬਰਾਬਰ ਇਹਦਾ ਦੁੱਧ ਵੀ।
ਬਾਕੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ।
ਤਸੱਲੀ ਕਰੇ ਭਾਜੀ, ਆਣ ਕੇ ਦੋ ਟਾਈਮ ਚੋਵੇ ਆਪਣੀ, ਇੱਥੇ
ਠੀਕ ਹੈ ਜੀ।
ਠੀਕ ਆ ਮੰਨਿਆ
ਵੇਚ ਆ ਕੇ ਖੜੇ ਆਪਣੀ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ ਵੀਰ ਜੀ।
ਇਹਦਾ ਵਿਖਾ ਵੀਰ ਭਰਾ।
ਬਾਕੀ ਜੋ ਵੀ ਆ ਸਾਰਾ ਕੁਝ ਇਹੀ ਹੈ ਤੁਹਾਡੇ ਸਾਹਮਣੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਹ ਕੇ ਖੜੋ, ਆਪਣੀ ਦੋ ਟਾਈਮ ਚਲੋ, ਤਿੰਨ ਟਾਈਮ ਚਲੋ।
ਹਾਂਜੀ ਵੀਰ ਵੀਰ ਭਰਾ ਵਿਖਾ ਦੋ ਬੈਠੇ ਆ।
ਬਾਕੀ ਇਸ ਤਰ੍ਹਾਂ ਰੌਣਕ ਵੀਰਾਂ ਭਰਾਵਾਂ ਦੀ ਲੱਗੀ ਰਹਿੰਦੀ ਆ ਜਿਹੜੀ।